ਹੋਰ ਬਾਈ ਜੀ, ਠੀਕ ਠਾਕ ਹੋਵੋਗੇ? ਤੇ ਆਪਾਂ ਸਗਮਲ ਪੱਟਦੇ ਹਾਂ ਹੁਣ। ਪਹਿਲਾਂ ਪੱਟਾਂਗੇ ਸਗਮਲ ਸਾਰਾ, ਪੱਟ ਕੇ ਜਿੰਨਾ ਲਿਜਾਣਾ, ਉਦੋਂ ਬਾਅਦ ਆਪਾਂ ਇਹਨੂੰ ਐਂ ਟੋਕਰੇ 'ਚ ਰੱਖੀ ਜਾਂਦੇ ਆ ਪੱਟ ਪੱਟ ਕੇ। ਉਦੋਂ ਬਾਅਦ ਇਹਨੂੰ ਧੋਵਾਂਗੇ, ਧੋ ਕੇ ਉਦੋਂ ਬਾਅਦ ਬਾਈ ਫਿਰ ਫੱਟੇ ਤੇ ਲਾਊਂ। ਹਾਂ, ਮਿਹਨਤ ਤਾਂ ਇੰਨੀ ਹੋ ਜਾਂਦੀ ਆ ਬਾਈ, ਆ ਤੁਹਾਡੇ ਸਾਹਮਣੇ ਆ, ਦੇਖ ਲਓ। ਪੱਟੀ ਜਾਂਦਾ, ਨਾਲੇ ਐਂ ਨਿਕਲਦਾ ਵਧੀਆ ਸਗਮਲ। ਪੱਟ ਕੇ ਫਿਰ ਇਹਨੂੰ ਧੋਵਾਂਗੇ, ਧੋ ਕੇ ਫਿਰ ਫੱਟੇ ਤੇ ਲਾਵਾਂਗੇ, ਤੁਹਾਨੂੰ ਫੇਰ ਦਿਖਾਊਂ। ਕਿੰਨੀ ਮਿਹਨਤ ਹੋ ਜਾਂਦੀ ਹੈ ਬਾਈ। ਅਗਲਾ ਕਹਿੰਦਾ ਯਾਰ ਫਸਲ ਕਰਨੀ ਕਰਨੀ, ਬਹੁਤ ਘਰ ਦੂਰ ਆ ਵਾਹੀ ਦੇ। ਧੋ ਕੇ ਆਪਾਂ ਇਹਨਾਂ ਨੂੰ ਫੱਟੇ ਤੇ ਲਾ ਦਿਆਂਗੇ ਬਾ, ਫੇਰ ਸਵੇਰੇ ਭੈਣ ਭਾਈਆਂ ਨੂੰ ਦੇਵਾਂਗੇ। ਤੇ ਐਂ ਬਣਾ ਕੇ ਜਿਹਦੇ ਕੋਲੇ ਵੀ ਹੈ ਭੈਣ ਭਾਈਆਂ ਕੋਲੇ, ਵਧੀਆ ਬਿਨਾਂ ਰੇਹ ਕੂੜੇ ਤੋਂ ਕਰਿਆ ਕਰੋ ਤੇ ਵਧੀਆ ਵੇਚੋ, ਕੋਈ ਦਿੱਕਤ ਨਹੀਂ ਆਉਂਦੀ। ਭੈਣ ਭਾਈ ਆਪੇ ਹੀ ਖਾ ਕੇ ਲੈ ਜਾਣਗੇ ਜਦੋਂ ਚੰਗੀ ਹੋਊ ਚੀਜ਼। ਖਾ ਕੇ ਦੇਖੋ ਲੈਣ ਤੋਂ ਪਹਿਲਾਂ ਵੀ ਹਾਂ ਯਾਰ ਕੌੜਾ ਹੈ, ਮਿੱਠਾ ਹੈ।